ਮਣੀ ਕਮੇਟੀ ਵੱਲੋਂ ਬਣਾਏ ਗਏ ਪੰਥ ਦੇ ਗਦਾਰ ਜਥੇਵਾਰਾਂ ਵੱਲੋਂ ਸਕਬੀਰ ਬਾਦਲ ਸਾਡੇ ਉਹਨਾਂ ਦੇ ਜੁੰਡਲੀ ਨੂੰ ਮਾਫੀ ਦੇਣ ਦਾ ਬਹੁਤ ਵੱਡਾ ਅਪਰਾਧ ਅਪਰਾਧ ਕੀਤਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਇਹਨਾਂ ਦੀ ਸਰਕਾਰ ਦੌਰਾਨ ਬੇਅਦਬੀ ਹੋਏ ਗੁਰੂ ਗ੍ਰੰਥ ਸਾਹਿਬ ਚੋਰੀ ਹੋਏ ਆਪਣੇ ਆਪ ਨੂੰ ਇਹ ਪੰਥਕ ਦਾਵਾ ਕਰਦੇ ਆ। 260 ਦਾ ਸਮਾਂ ਵਿਦਵੀ ਹੋਣ ਤੋਂ ਬਾਅਦ ਇਹਨਾਂ ਨੇ ਸਤਾ ਦਾ ਨੰਦ ਮੰਨਿਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਸੱਤੇ ਪਾਥਾ ਜਿਹੜੀ ਚੋਰੀ ਹੋਈ ਆ ਉਹਨਾਂ ਨੂੰ ਖੁਰਦ-ਬੁਰਦ ਕੀਤਾ। ਦੋਸ਼ੀਆਂ ਨੂੰ ਆਪਣੇ ਖੰਭਾ ਥੱਲੇ ਲਕਾ ਕਰਕੇ ਰੱਖਿਆ। 960 ਦਾ ਸਮਾਂ ਸੁਖਬੀਰ ਬਾਦਲ ਦੇ ਸਮੇਤ ਉਹਦੀ ਜੁੰਡਨੀ ਨੇ ਆਪਣਾ ਅਪਰਾਧ ਕਬੂਲਿਆ ਹੀ ਨਹੀਂ ਮੰਨਿਆ ਹੀ ਨਹੀਂ। ਸ੍ਰੀ ਅਕਾਲ ਤਖਤ ਸਾਹਿਬ ਦੇ ਬੇਸ਼ੋਅ ਕਰਕੇ ਇੱਕ ਇੱਕ ਅਪਰਾਧ ਉਹਨਾਂ ਨੇ ਮੰਨਿਆ ਮਰਜਾ ਤੋਂ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਜਾਂ ਕਰਵਾਉਂਦਾ ਜਾਂ ਉਹਨਾਂ ਨੂੰ ਸ਼ਹਿ ਦਿੰਦਾ ਪਰ ਮਕੋ ਉਸ ਬੰਦੇ ਨੂੰ ਕਦੇ ਵਾਸਤੇ ਮਾਫੀ ਨਹੀਂ ਦਿੱਤੀ ਜਾਂਦੀ ਅਸੀਂ ਸਾਡੇ ਦਿਲਾਂ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕੀਤੀ ਬੇਅਦਬੀ ਦਾ ਦੋਸ਼ ਆ ਇਹਨਾਂ ਨੇ ਦੋਸ਼ੀਆਂ ਨੂੰ ਮੁਕਤ ਕੀਤਾ ਦੋਸ਼ੀਆਂ ਨੂੰ ਬਰੀ ਕੀਤਾ ਬਹੁਤ ਵੱਡਾ ਅਪਰਾਧ ਕੀਤਾ ਸਿੱਖ ਪੰਥ ਦੇ ਹਿਰਦੇ ਵਲੁੰਧਰੇ ਆ ਇਸ ਦੁੱਖ ਨੂੰ ਯਾਦ ਕਰਦੇ ਹੋਇਆ ਹਰਪ੍ਰੀਤ ਸਿੰਘ ਰਗਵੀਰ ਸਿੰਘ ਤੇ ਸੁਲਤਾਨ ਸਿੰਘ ਅਸੀਂ ਉਹਨਾਂ ਦੇ ਪੁੱਤਲੇ ਸਾੜੇ ਆ ਜਾਗਦੀ ਜ਼ਮੀਰ ਵਾਲੇ ਸਿੱਖਾਂ ਨੂੰ ਮੈਂ ਆਪਣੇ ਵੱਲੋਂ ਬੇਨਤੀ ਕਰਦਾ ਕਿ ਇਸ ਫੈਸਲੇ ਦਾ ਹਰ ਸ਼ਹਿਰ ਵਿੱਚ ਹਰ ਕਸਬੇ ਵਿੱਚ ਹਰ ਨਗਰ ਵਿੱਚ ਵਿਰੋਧ ਕਰਨਾ ਚਾਹੀਦਾ ਤਾਂ ਕਿ ਜਿਵੇਂ ਪਹਿਲਾਂ ਇਹਨਾਂ ਸਰਸੇ ਵਾਲੇ ਨੂੰ ਮਾਫੀ ਦਿੱਤੀ ਸੀ ਪਰ ਸੰਗਤਾਂ ਦੇ ਰੋਸ ਨੂੰ ਨਾ ਸੰਹਾਰਦਿਆਂ ਅਗੇ ਨਾ ਟਿਕਦਿਆਂ ਹੋਇਆਂ ਉਸ ਫੈਸਲੇ ਨੂੰ ਵਾਪਸ ਲੈਣਾ ਪਿਆ ਮੈਂ ਦੇਸ਼ਾਂ ਅਤੇ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹ ਇਹ ਜਿਹੜਾ ਇਹਨਾਂ ਨੇ ਫੈਸਲਾ ਕੀਤਾ ਆਪਾਂ ਪੂਰ ਜ਼ੋਰ ਇਸੇ ਤਰ੍ਹਾਂ ਇਹਨਾਂ ਦਾ ਵਿਰੋਧ ਕਰਕੇ ਵਿਰੋਧ ਨਹੀਂ ਅਸਲੀਅਤ ਆ ਸਾਤ ਨੂੰ ਲੋਕਾਂ ਦੇ ਸਾਹਮਣੇ ਲਿਆ ਕਰਕੇ ਆਪਾਂ ਇਸ ਫੈਸਲੇ ਦਾ ਵਿਰੋਧ ਕਰੀਏ ਤਾਂ ਕਿ ਇਹਨਾਂ ਨੂੰ ਇਹ ਫੈਸਲਾ ਜਿਹੜਾ ਕੀਤਾ ਗਲਤ ਫੈਸਲਾ ਇਹਨੂੰ ਵਾਪਸ ਲੈਣਾ ਪਵੇ ਅੱਜ ਦਾ ਸਾਡਾ ਇਹ ਰੋਸ਼ ਮਾਰਚ ਹੈ